ਦੂਜੀ ਗੱਲ ਆ ਜਿਹੜੀ ਤੁਸੀਂ ਜਿਹੜਾ ਮੈਂ ਕੁਛ ਕਿਹਾ ਆ ਪ੍ਰਗਟ ਸਿੰਘ ਦੀ ਵੀਡੀਓ ਐ ਜਿਹੜਾ ਤੁਸੀਂ ਪਲੇ ਕਰੋਗੇ ਸਰ ਮੈਂ ਆ ਸਾਰਿਆਂ ਨੇ ਅਰਦਾਸ ਕਰਕੇ ਖੜੇ ਹੋਇਆ ਵੀ ਯਾਰ ਸੱਚ ਬੋਲਿਓ ਬਹੁਤ ਆਨੇ ਸਾਰੇ ਇੰਦੇ ਤੇ ਪੋਲਿਟਿਕਸ ਕੀਤੀ ਆ ਪਿਛੜੀਆਂ ਸਰਕਾਰਾਂ ਦੇ ਵਿੱਚ ਕਾਂਗਰਸ ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਵੀ ਇਹ ਹੋਣੀ ਜ਼ਰੂਰ ਚਾਹੀਦੀ ਆ ਤੇ ਇੱਕ ਇਦਾਂ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ ਇਹਨੂੰ ਚੱਲਣ ਰਿਐਲਿਟੀ ਇਹ ਐ ਆ ਦੂਜੀ ਗੱਲ ਹੁਣ ਆ ਦੇਖੋ ਸੁਖੀਰੰਦਾਵਾ ਬੀਪੀ ਦੇ ਉੱਪਰ ਬੀਪੀ ਦੇ ਉੱਪਰ ਕੌਨਟੈਕਸਟ ਤੇ ਹੋਈ ਹੈ ਇਹਨੂੰ ਲੌਜੀਕਲ ਐਂਡ ਤੱਕ ਕੋਈ ਵੀ ਲੈ ਕੇ ਜਾਣ ਨੂੰ ਕਿਹਾ ਨਹੀਂ ਸੁਖੀਰੰਦਾਵਾ ਸਾਹਿਬ ਐਸ ਆਈ ਟੀਜ਼ ਬਣੀਆਂ ਮੇਰੇ ਖਿਆਲ ਅਕਿ ਜਿਹੜੀ ਐਸ ਆਈ ਟੀਜ਼ ਬਣੀਆਂ ਉਹਨਾਂ ਚ ਮੈਂ ਵੀ ਕਾਫੀ ਹੱਦ ਤੱਕ ਮੀਟਿੰਗਸ ਵਿੱਚ ਬੈਠਦਾ ਰਿਹਾ ਉਹ ਕਦੇ ਵੀ ਸੀਰੀਅਸਲੀ ਸੀ ਸੁਦੀ ਇਹ ਇਹ ਸਭ ਕੰਪਲੀਟਲੀ ਐਕਸਰਸਾਈਜ਼ਸ ਨੇ ਕੀਤਾ ਸੀ ਐਕਸਰਸਾਈਜ਼ ਹੀ ਉਹ ਮੁਕਾ ਦੀਆਂ ਅੱਖਾਂ 'ਚ ਕੱਟਾ ਪਾਉਂਦੇ ਵਾਗ ਹੀ ਦੋਨਾਂ ਲੀਡਰ ਜਿਹੜੇ ਸੁਖੀ ਰੰਦਾਵਾ ਸਾਹਿਬ ਆ ਦੋਨੋਂ ਸਿੱਖ ਪਰਿਵਾਰ ਚ ਇਹਨਾਂ ਨੇ ਜਨਮ ਕੀਤਾ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਸਿਆਸਤ ਕੀਤੀ ਹੈ ਤੁਹਾਡੀ ਪਾਰਟੀ 'ਚ ਉਹਨਾਂ ਦਾ ਨਾਮ ਦੱਸੋ ਇਹਨਾਂ ਨੇ ਕੀ ਕਿ ਪ੍ਰਗਟ ਸਿੰਘ ਨੇ ਕਿਹਾ ਸੀ ਮੈਂ ਅਰਦਾਸ ਕਰਕੇ ਮੈਂ ਕਹਿਣਾ ਚਾਹਣਾ ਹੈ ਕਿ ਅਸੀਂ ਸਾਡੀ ਪਾਰਟੀ ਦੇ ਲੀਡਰਾਂ ਨੇ ਸਿਆਸਤ ਕੀਤੀ ਹੈ ਮੈਂ ਐਜ਼ ਪਾਰਟੀ ਪ੍ਰੈਜ਼ੀਡੈਂਟ ਅਖਾਲੀ ਦਲ ਤੇ ਪੰਜਾਬ ਦੀ ਜਨਤਾ ਚਾਹੁੰਦੀ ਹੈ ਕਿ ਥੋਡੀ ਸਰਕਾਰ ਵਿੱਚ ਕਿਹਨੇ ਕਿਹਨੇ ਨਾਂ ਲੈ ਕੇ ਦੱਸੋ ਕਿਹਨੇ ਕਿਹਨੇ ਸਿਆਸਤ ਕੀਤੀ ਹੈ ਉਵੇਂ ਸੁਖੀ ਰੰਦਾਵਾ ਨੂੰ ਨਾਂ ਲੈ ਕੇ ਦੱਸਣ ਦੀ ਲੋੜ ਹੈ ਕਿ ਉਹ ਦੱਸੇ ਕਿਹਨੇ ਕਿਹਨੇ ਕੀਤੀ ਹੈ ਜੇ ਨਹੀਂ ਦੱਸਦੇ ਇਹਦਾ ਮਤਲਬ ਆ ਉਸ ਹਰਕਤ ਵਿੱਚ ਆ ਆਪ हिस्सेदार ਹੈ ਦੇਖੋ ਮੈਂ ਫਿਰ ਵੀ ਬੇਨਤੀ ਕਰਨਾ ਚਾਹਣਾ ਹੈ ਬੇਅਦਬੀਆਂ ਹੁੰਦੇ ਕਿਤੇ ਵੀ ਸਿਆਸਤ ਨਹੀਂ ਹੋਣੀ ਚਾਹੀਦੀ ਹੈ ਤੇ ਸ਼ਰੋਮਣੀ ਅਕਾਲੀ ਦਲ ਮੈਂ ਐਸ ਪ੍ਰੈਜ਼ੀਡੈਂਟ ਕਹਿ ਰਿਹਾ ਜ਼ਿੰਦਗੀ ਭਰ ਕਿਤੇ ਵੀ ਸਿਆਸਤ ਅਸੀਂ ਇਹ ਜੇ ਕੰਮ ਨਾ ਕੀਤੀਆਂ ਨਾ ਕਰਾਂਗੇ ਅਸੀਂ ਪਹਿਲੇ ਦਿਨ ਤੋਂ ਲੱਗੇ ਸੀ ਦੁਸ਼ਮਣਾਂ ਨੂੰ ਦੋਸ਼ਿਆਂ ਨੂੰ ਫੜਨ ਵਾਸਤੇ ਆ ਇਹਨਾਂ ਨੇ ਰੁਕਿਆ ਆ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਜਿਹੜੇ ਦਾਦੂਵਾਲ ਵਰਗੇ ਜਾਣ ਕੇ ਆ ਸਾਰੇ ਨੂੰ ਪਤਾ ਸੀ ਸਾਰੇ ਪੋਰ ਖੁੱਲ ਜਾਣੇ ਸਾਰੇ ਕਿਸੇ ਬਿਆਂ ਨੂੰ ਭੇਜ ਦੋਗੇ ਇਹਨਾਂ ਤੋਂ ਕੱਢ ਦਿਓ ਇਹਨਾਂ ਦੇ ਹੱਥੋਂ ਕੱਢ ਦਿਓ ਸਾਡੇ ਕੋਲੇ ਦੋ ਕੇਸ ਰਹਿ ਗਏ ਸੀ ਇੱਕ ਮੋਗੇ ਦਾ ਇੱਕ ਮਲੇਰ ਕੋਟਲੇ ਵਾਲਾ ਆ ਜਿਹੜੀ ਮਲੇਰ ਕੋਟਲੇ ਆ ਜਿਹੜੀ ਹੈਗੀ ਇਨਵੈਸਟੀਗੇਸ਼ਨ ਅਸੀਂ ਆਪਣੇ ਕੋਲੇ ਸੀ ਦੋਨਾਂ 'ਚ ਅਸੀਂ ਕਨਵਿਕਸ਼ਨ ਕਰਾਤੀ ਹੈ ਜਿਹੜੇ ਸਾਥੋਂ ਲੈ ਕੇ ਗਏ ਸੀ ਸਾਰੇ ਕੇਸ ਅੱਜ ਰੁੱਲ ਰਹੇ ਆ ਤੇ ਕੋਈ ਦੋਸ਼ੀ ਸਾਰੇ ਬਾਹਰ ਅਸਲੀ ਦੋਸ਼ੇ ਨੂੰ ਫੜਿਆ ਨਹੀਂ ਕਿਉਂਕਿ ਆ ਸਾਰੀ ਸਿਆਸਤ ਸੀ ਇਸ ਕਰਕੇ ਮੈਂ ਪੰਜਾਬ ਦੀ ਜਨਤਾ ਨੂੰ ਫਿਰ ਤੋਂ ਬੇਨਤੀ ਕਰਦਾ ਹਾਂ ਪਛਾਣੀਏ ਆਪਣੇ ਕੌਣ ਹੈ ਪਰਾਈ ਕੌਣ ਹੈ ਜਿਹੜੀ ਪਾਰਟੀਆਂ ਗੁਰੂ ਸਾਹਿਬ ਦੀ ਬੇਅਦਬੀ ਵਾਲੇ ਮੁੱਦੇ ਤੇ ਵੀ ਸਿਆਸਤ ਕਰ ਸਕਦੀਆਂ ਉਹ ਪਾਰਟੀਆਂ ਨੂੰ ਪਾਰਟੀ ਰਹਿਣ ਦਾ ਕੋਈ ਹੱਕ ਨਹੀਂ